ਚਲ ਤੜਕਾ ਮੈਂ ਲਾਤਾ ਹੁਣ, ਰਾਜਮਾ ਬਣ ਗਏ ਤੇ ਪਾ ਕੇ ਧਨੀਆ ਫਿਰ ਮੈਂ ਵਿਹਲੀ ਆ। ਦੇਖ ਲਓ, ਪਤਾ ਨਹੀਂ ਮੰਮੀ ਹੁਣਾਂ ਨੇ ਮੈਨੂੰ ਕਿਵੇਂ ਘਰੋਂ ਉਹ ਕਰਤਾ। ਸਾਰਾ ਦਿਨ ਚੁੜ ਚੁੜ ਕਰੀ ਜਾਂਦੇ ਨੇ ਮੇਰੇ ਜਾਣ ਤੇ। ਉਹਨਾਂ ਨੂੰ ਇਹ ਨਹੀਂ ਲੱਗਦਾ ਵੀ ਕਦੇ ਉਹ ਵੀ ਇਸ ਘਰ ਦੇ ਵਿੱਚ ਨੂੰਹ ਬਣ ਕੇ ਆਈ ਸੀਗੀ। ਮੈਨੂੰ ਇੱਥੇ ਭੇਜਤਾ ਪੇਕੇ ਮੇਰੇ। ਸਮਝਦੀ ਓ ਨਹੀਂ ਮੰਮੀ ਗੱਲ ਨੂੰ, ਬੰਦਾ ਸਮਝ ਜਾਂਦਾ ਨਹੀਂ।
ਅਮਰਜੀਤ।
ਹਾਂਜੀ ਮੰਮੀ ਜੀ।
ਕੀ ਬਣਾਇਆ?
ਰਾਜਮਾ।
ਅੱਛਾ, ਬਣ ਗਏ?
ਹਾਂ, ਬਣ ਗਏ ਨੇ, ਬਸ ਮੈਂ ਧਨੀਆ ਪਾਉਣ ਤੋਂ ਰਹਿੰਦਾ, ਧਨੀਆ ਪਾ ਦਾਂ।
ਅੱਛਾ, ਤੇ ਸ਼ਾਮ ਹੋ ਗਈ ਆ, ਕਿੰਨਾ ਟਾਈਮ ਹੋ ਗਿਆ? 4:30 ਹੋ ਗਏ ਨੇ ਕਿ ਕਿੰਨੇ?
ਹਾਂਜੀ, 4:30 ਹੋ ਗਏ ਮੰਮੀ।
ਤੇ ਤੂੰ ਘਰ ਨਹੀਂ ਜਾਣਾ ਪੁੱਤ?
ਮੰਮੀ, ਘਰੇ।
ਘਰੇ?
ਮੰਮੀ ਉਧਰ ਨਾ ਬਹੁਤ ਬੋਲਦੀ ਆ।
ਕੌਣ?
ਮੰਮੀ ਤੇ ਮੇਰੀ ਦਰਾਣੀ।
ਕੋਈ ਗੱਲ ਨਹੀਂ, ਐ ਹੁੰਦਾ ਹੀ ਆ, ਇੰਨਾ ਚਿਰ ਤੈਨੂੰ ਹੋ ਗਿਆ, ਹੁਣ ਬੱਚੇ ਜਵਾਨ ਹੋਏ ਆ ਤੇਰੇ, ਤੇ ਕੋਈ ਮੇਰੀ ਸੱਸਾਂ ਦਾ ਸੁਭਾਅ ਹੁੰਦਾ ਇਸ ਤਰ੍ਹਾਂ ਦਾ, ਸਾਰਾ ਕੁਝ ਬਰਦਾਸ਼ਤ ਕਰੀਦਾ। ਕੋਈ ਗੱਲ ਨਹੀਂ, ਦਰਾਣੀ ਨੂੰ ਕਹਿ ਦਾਂ ਮੈਂ, ਉਹਨਾਂ ਨੂੰ ਮੈਂ ਕਹਿ ਦਾਂਗੀ, ਕੋਈ ਨਾ, ਦਰਾਣੀ ਹੋਣੀ ਤੈਨੂੰ ਹੋਣੀ ਬੋਲਣ ਲੱਗੀ ਆ ਤੈਨੂੰ। ਘਰ ਜਾ ਪੁੱਤ ਆਪਣੇ, ਤੂੰ ਰੋਟੀ ਪਾਣੀ ਖਾ।
ਮੰਮੀ ਜੀ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ।
ਨਾ, ਐ ਨਹੀਂ ਕਰਨਾ, ਨਾ, ਇਸ ਤਰ੍ਹਾਂ ਨਹੀਂ ਕਰਨਾ ਪੁੱਤ, ਸੁਭਾਅ ਹੁੰਦੇ ਆ ਆਪੋ ਆਪਣੇ। ਕੋਈ ਸੱਸਾਂ ਨੂੰ ਨੂੰਹਾਂ ਮਾੜੀਆਂ ਨਹੀਂ ਹੁੰਦੀਆਂ। ਮੇਰੇ ਘਰ ਵੀ ਤੇ ਹੈ ਨਾ, ਮੈਂ ਕਿਸੇ ਵੇਲੇ ਬੋਲ ਪੈਂਦੀ ਆ। ਕੁਛ ਵੀ ਨਹੀਂ, ਚੱਲ ਕੋਈ ਨਾ, ਤੇ ਘਰ ਛੱਡ ਕੇ ਥੋੜਾ ਆਪਣਾ ਆਈਦਾ ਹੁੰਦਾ। ਇਹ ਸੁਭਾਅ ਹੁੰਦੇ ਆ ਅਲੱਗ-ਅਲੱਗ, ਇੰਜ ਨਹੀਂ ਕਰੀਦਾ ਹੁੰਦਾ। ਘਰ ਜਾ ਆਪਣੇ ਪੁੱਤ, ਨਿਆਣੇ ਵੇਖਦੇ ਹੋਣੇ ਮੂੰਹ ਚੁੱਕ ਕੇ, ਰੋਟੀ ਖਾਣੀ ਹੋ ਤਾਂ ਖਾ ਕੇ ਨਾ ਤੇ ਜਾ।
ਹੁਣ ਤੁਸੀਂ ਰੱਖ ਨਹੀਂ ਸਕਦੇ ਮੈਨੂੰ?
ਨਾ, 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 ਅਸੀਂ ਨਹੀਂ ਇਸ ਤਰ੍ਹਾਂ ਰੱਖ ਸਕਦੇ ਭਾਈ, ਨਾ। ਉਹ ਮਾੜੇ ਨਹੀਂ ਹੈਗੇ, ਚੰਗੇ ਨੇ ਉਹ, ਕਦੀ ਵੀ ਨਹੀਂ।
ਨਹੀਂ, ਫਿਰ ਮੈਂ ਮਾੜੀ ਆ?
ਉਹਨਾਂ ਤੇ ਹੁਣ ਕੀ ਪਤਾ, ਮੈਂ ਤੇ ਪੁੱਛੇ ਤੇ ਪਤਾ ਲੱਗੇਗਾ, ਮੈਂ ਪੁੱਛੂੰਗੀ ਉਹਨੂੰ, ਤੇਰੀ ਸੱਸ ਨੂੰ। ਤੇਰੀ ਸੱਸ ਨੇ ਕਦੀ ਮੇਰੇ ਨਾਲ ਮਾੜੀ ਨਹੀਂ, ਕਦੀ ਚੰਗੀ ਨਹੀਂ ਕੀਤੀ, ਨਾ ਕਦੀ ਤੈਨੂੰ ਉਹਨੇ ਮਾੜੀ ਮੇਰੇ ਮੂੰਹ ਤੇ ਕਿਹਾ। ਉਹ ਤੇ ਮੈਂ ਪੁੱਛੂੰਗੀ ਨਾ ਵੀ ਹੁਣ ਕੌਣ ਮਾੜਾ ਹੈ। ਆਪਣਾ ਰੋਟੀ ਖਾਓ ਤੇ ਘਰ ਜਾ।
ਠੀਕ ਆ ਮੰਮੀ, ਚਲੀ ਜਾ।
ਘਰ ਜਾ ਆਪਣੇ ਬੱਚਿਆਂ ਦੇ ਕੋਲ।
ਠੀਕ ਆ ਮੰਮੀ।
ਆਹੋ, ਪਤਾ ਮੈਂ ਨਾ, ਨਿਆਣੇ ਨੇ, ਵੇਖਦੇ ਹੋਣੇ ਮੂੰਹ ਚੁੱਕ ਕੇ, ਮੰਮੀ ਨਹੀਂ ਆਈ, ਮੰਮੀ ਨਹੀਂ ਆਈ। ਤੂੰ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਇਸ ਵੇਲੇ ਤੂੰ ਘਰੇ ਹੁੰਦੀ ਹੋ।
ਨਾ ਤੁਸੀਂ ਤਾਂ ਮੈਨੂੰ ਐਂ ਕਹਿਣ ਲੱਗ ਗਏ ਜਿਵੇਂ ਨਾ ਮੁੜ ਕੇ ਮੈਨੂੰ ਘਰੇ ਨਹੀਂ ਵੜਨਾ ਹੁੰਦਾ।
ਨਹੀਂ, ਘਰੇ ਵਾੜਾਂਗੇ, ਆ ਜਾ, ਰਾਜੀ ਖੁਸ਼ੀ ਆ, ਸੁੱਖ ਸ਼ਾਂਤੀ ਨਾਲ, ਜਿਵੇਂ ਅੱਗੇ ਆਂਦੀ ਸੈਂ। ਘਰੇ ਕਿਉਂ ਨਹੀਂ ਵਾੜਨਾ? ਤੁਹਾਡਾ ਵੀ ਘਰ ਆ।
ਚਲ ਚਲੀ
ਵਾੜਨਾ ਕਿਉਂ ਨਹੀਂ? ਤੂੰ ਘਰੇ ਆ ਜਾ ਸੁੱਖ ਸ਼ਾਂਤੀ ਨਾਲ।
ਜੇ ਮੈਨੂੰ ਗੱਲਾਂ ਬੋਲਣ ਲੱਗੀਆਂ, ਫਿਰ ਮੈਂ ਫੋਨ ਕਰ ਦੇਣਾ ਤੈਨੂੰ।
ਮੈਨੂੰ ਫੋਨ ਕਰੀਂ ਤੂੰ, ਕੋਈ ਨਾ।
ਫਿਰ
ਤੂੰ ਆਪਦੇ ਘਰੇ ਜਾ। ਠੀਕ ਹੈ ਨਾ?
ਠੀਕ ਆ ਮੰਮੀ।
ਰੋਟੀ ਖਾ ਜਾ।
ਰੋਟੀ ਖਾਣੀ ਆ, ਚਾਹ ਦੇ ਦੇ।
ਅੱਛਾ, ਦੇ ਚੱਲ।
ਦੱਸ, ਮੰਮੀ ਵੀ ਇੱਕ ਦਿਨ ਨਹੀਂ ਰੱਖ ਸਕਦੀ ਹੈਗੀ ਮੈਨੂੰ, ਵੀ ਇੱਕ ਦਿਨ ਮੈਨੂੰ ਰੱਖ ਲਵੇ। ਮੇਰੀ ਵੀ ਮਾਂ ਇੱਕ ਮੇਰੀ ਸੱਸ ਆ, ਜਿਹੜੀ ਗੱਲ ਗੱਲ ਨਾਲ ਬੋਲੀ ਜਾਂਦੀ ਆ। ਮੇਰੀ ਮਾਂ ਇੰਨੀ ਚੰਗੀ ਆ, ਫਿਰ ਵੀ ਚਾਹੇ ਕੁਛ ਹੋ ਜਾਵੇ, ਜਿਵੇਂ ਮਰਜ਼ੀ ਉਹਨਾਂ ਨਾਲ ਮੇਰੇ ਨਾਲ ਬੋਲਦੀਆਂ ਰਹਿਣ, ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਹੈਗੀ ਕਦੇ ਵੀ, ਵੀ ਉਹ ਮਾੜੀਆਂ ਨੇ। ਚਲ ਕੋਈ ਨਹੀਂ, ਮੈਂ ਤਾਂ ਚਾਹ ਦੇ ਕੇ ਭਾਬੀ, ਮੰਮੀ ਨੂੰ ਮੈਂ ਕਿਹਾ, ਮੈਂ ਕਿਹਾ ਮੇਰੀ ਸੱਸ ਬੋਲਦੀ ਆ, ਵੀ ਚੱਲ ਮੈਨੂੰ ਇਹ ਸੀਗਾ ਮੈਂ 2-4 ਦਿਨ ਲਾ ਜੂੰਗੀ।
ਹੂੰ।
ਤੇ ਕਹਿੰਦੀ ਨਹੀਂ, ਆਪਦੇ ਘਰੇ ਚਲੀ ਜਾ।
ਨਹੀਂ ਅਮਰਜੀਤ, ਮੈਂ ਵੀ ਤੈਨੂੰ ਇਹੀ ਗੱਲ ਕਹੂੰਗੀ। ਦੇਖ ਹਨਾ, ਕੁੜੀਆਂ ਤਾਂ ਸਹੁਰਿਆਂ ਦੇ ਘਰਾਂ 'ਚ ਹੀ ਚੰਗੀਆਂ ਲੱਗਦੀਆਂ ਨੇ ਰਹਿੰਦੀਆਂ। ਆਪਦਾ ਤੂੰ ਘਰ ਵਸਾ, ਤੂੰ ਇੱਥੇ ਬੈਠੀ ਹੈ, ਉਹ ਉੱਥੇ ਅਗਲੇ ਪਰੇਸ਼ਾਨ ਹੋ ਰਹੇ ਨੇ, ਤੂੰ ਵੀ ਪਰੇਸ਼ਾਨ ਹੋ ਤਾਂ ਤੂੰ ਪਰੇਸ਼ਾਨ ਹੀ ਰਹੀ ਹੈ, ਚਾਹੇ ਸਾਡੇ ਘਰ 'ਚ ਰਹਿ ਰਹੀ ਜਿੱਦਾਂ ਮਰਜ਼ੀ। ਆਪਾਂ ਤੈਨੂੰ ਉਹ ਨਹੀਂ ਕਹਿ ਰਹੇ ਕਿ ਤੂੰ ਨਾ ਰਹਿ, ਮਗਰ ਐਂ ਕਿ ਤੂੰ ਆਪਣਾ ਘਰ ਵਸਾ, ਕੁੜੀਆਂ ਤਾਂ ਘਰੇ ਹੀ ਚੰਗੀਆਂ ਲੱਗਦੀਆਂ ਨੇ ਸਹੁਰਿਆਂ ਦੇ।
ਤੁਸੀਂ ਭਾਬੀ ਲੱਗ ਗਏ ਮੰਮੀ ਵਾਂਗੂ।
ਨਹੀਂ, ਮੈਂ ਮੰਮੀ ਵਾਲੀ ਗੱਲ ਨਹੀਂ ਮੈਂ ਕਰ ਰਹੀ, ਮੈਂ ਤਾਂ ਆਪਣੇ ਮਨ ਤੋਂ ਕਹਿ ਰਹੀ ਹਾਂ। ਮੈਂ ਵੀ ਆਪਣੇ ਪੇਕੇ ਜਾਂਦੀ ਹਾਂ ਨਾ, ਮੈਨੂੰ ਵੀ ਮੇਰੀ ਮਾਂ ਕਹਿ ਦਿੰਦੀ ਜਾਂ ਭਾਬੀ ਕਹਿ ਦਿੰਦੀ, ਕਹਿੰਦੀ ਦੀਦੀ ਤੁਸੀਂ ਆਪਣੇ ਨਾ ਹਨਾ, ਤੁਸੀਂ ਹਿਸਾਬ ਨਾਲ ਹੀ ਆਇਆ ਕਰੋ, ਕੋਈ ਗੱਲ ਨਹੀਂ, ਜਿੱਦਾਂ ਉੱਦਾਂ ਜਿੱਦਾਂ ਮਰਜ਼ੀ ਆਓ, ਪਰ ਲੜ ਬੋਲ ਕੇ ਨਾ ਕਦੇ ਵੀ ਆਇਆ ਕਰੋ।
ਨਹੀਂ
ਵੀ ਮੈਨੂੰ ਨਾ ਦੇਖੀ ਐਂ ਹੀ ਲੱਗਦਾ ਵਾ ਹਨਾ, ਜਿੱਦਾਂ ਤੂੰ ਲੜ ਬੋਲ ਕੇ ਆਈ ਹੈ, ਚੱਲ ਤੇਰਾ ਵੀ ਤਾਂ ਮਨ ਕਰਦਾ ਹਨਾ ਬੰਦਾ ਕਿਸੇ ਨਾਲ ਬੈਠੇ ਖੜੇ ਜਾਂ ਗੱਲ ਕਰੇ।
ਉਹੀ ਹੈਗੇ, ਮੈਂ ਕਿਹਾ ਇਹਨੂੰ ਦੁੱਖ ਸੁੱਖ ਕਰਨਾ ਗਾ, ਮੈਂ ਤਾਂ ਤੁਹਾਡੇ ਨਾਲ ਹੀ ਕਰਨਾ ਗਾ ਹੁਣ।
ਹਾਂ ਫਿਰ ਉਹੀ ਤਾਂ। ਹਾਂ ਫਿਰ ਤਾਂ ਉਹ ਚੱਲ ਤੇਰੀ ਗੱਲ ਠੀਕ ਹੈ, ਉਹ ਤੇ ਜਿੱਦਾਂ ਮਰਜ਼ੀ ਤੂੰ ਸਾਡੇ ਨਾਲ ਕਰ ਹਨਾ, ਮਗਰ ਤੂੰ ਐਂ ਹੈ ਕਿ ਤੂੰ ਆਪਦੇ ਘਰੇ ਰਿਹਾ ਕਰ।
ਠੀਕ ਆ ਭਾਬੀ।
ਹਾਂ, ਸਾਡੀ ਗੱਲ ਤੈਨੂੰ ਕਹੀ ਬੁਰੀ ਤਾਂ ਲੱਗੂਗੀ, ਪਰ ਮੈਂ ਤੈਨੂੰ ਤੇਰੇ ਭਲੇ ਵਾਸਤੇ ਕਹਿ ਰਹੀ ਹਾਂ।
ਠੀਕ ਆ ਭਾਬੀ।
ਹਾਂ, ਹੋਰ ਆਪਾਂ ਕੀ ਕਹਿ ਸਕਦੇ ਆ।
ਨਹੀਂ ਠੀਕ ਆ ਭਾਬੀ, ਜਿਵੇਂ ਕਹਿੰਦੇ ਹੋ ਉਵੇਂ ਹੀ ਕਰ ਲੈਂਦੇ ਹਾਂ।
ਬਾਕੀ ਮੇਰੀ ਗੱਲ ਤੈਨੂੰ ਗਲਤ ਲੱਗੀ ਹੋਵੇ ਤੇ ਮੈਨੂੰ ਦੱਸ ਦੀ ਭਾਈ, ਵੀ ਮੈਂ ਤਾਂ ਤੈਨੂੰ ਗਲਤ ਕਿਹਾ ਨਹੀਂਗਾ, ਮੈਂ ਤਾਂ ਤੈਨੂੰ ਸਹੀ ਹੋਈ ਕਹਿ ਰਹੀ ਹਾਂ।
ਨਹੀਂ, ਕੋਈ ਗੱਲ ਨਹੀਂ ਹੈਗੀ। ਨਹੀਂ ਠੀਕ, ਕੋਈ ਨਾ ਭਾਬੀ, ਕੋਈ ਨਾ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਆ ਗਈ, ਬੜਾ ਦਿਲ ਨਹੀਂ ਲੱਗਿਆ ਹੁਣ?
ਨਹੀਂ ਮੰਮੀ ਜੀ, ਤੇ ਮੰਮੀ ਕਹਿੰਦੀ ਵੀ ਘਰੇ ਜਾ, ਬੱਚੇ ਰੋਂਦੇ ਹੋਣਗੇ।
ਹਾਂ, ਬੱਚੇ ਰੋਂਦੇ ਹੋਣਗੇ। ਜਦ ਨਹੀਂ ਦਿਖੇ ਜਦ ਤੈਨੂੰ, ਜਦ ਤੂੰ ਇੱਥੋਂ ਗਈ ਹੈ ਜਦ ਨਹੀਂ ਬੱਚੇ ਦਿਖੇ ਤੈਨੂੰ, ਹੁਣ ਤੈਨੂੰ ਬੱਚੇ ਦਿਖਣ ਲੱਗ ਗਏ ਹੈਂ? ਤਾਂ ਤੂੰ ਚੁੱਪ ਕਰਕੇ ਛੱਡ ਕੇ ਲੰਘ ਗਈ। ਬੰਦੇ ਨੂੰ ਮਾੜਾ ਮੋਟਾ ਤਾਂ ਸੋਚਣਾ ਚਾਹੀਦਾ ਵੀ ਘਰ ਤਾਂ ਇਹੀ ਕੰਮ ਆਣਾ, ਮੈਂ ਛੱਡ ਕੇ ਚੱਲੀ ਆ ਬੱਚਿਆਂ ਨੂੰ, ਤੇ ਤੈਨੂੰ ਬੰਦੇ ਨੂੰ ਤਾਂ ਆਪਣੇ ਆਪ ਤੇ ਸੋਚਣਾ ਚਾਹੀਦਾ। ਤੂੰ ਤਾਂ ਫਟਾਫਟ ਨਿਕਲ ਗਈ ਝੋਲਾ ਚੱਕ ਕੇ। ਨਾ ਕਿਉਂ ਤੈਨੂੰ ਹੁਣ ਰੋਟੀਆਂ ਨੀ ਦਿੱਤੀਆਂ ਉਹਨਾਂ ਨੇ?
ਨਹੀਂ ਮੰਮੀ ਜੀ, ਇਹੋ ਜਿਹੀ ਤਾਂ ਕੋਈ ਗੱਲ ਆ, ਮੰਮੀ ਉਹਨਾਂ ਨੇ ਕਹਿਤਾ ਵੀ ਚੱਲ ਬੱਚੇ ਨੇਗੇ, ਘਰੇ ਜਾ ਆਪਦੀ ਮੰਮੀ ਹੁਣੀ।
ਨਹੀਂ ਬੱਚੇ ਜਾਂ ਮੈਨੂੰ ਪਤਾ ਵੀ ਬੱਚੇ ਐ, ਤੇ ਜਦ ਤੂੰ ਛੱਡ ਕੇ ਗਈ ਜਦ ਨਹੀਂ ਤੈਨੂੰ ਬੱਚੇ ਦਿਖੇ, ਅੱਜ ਤੈਨੂੰ ਬੱਚੇ ਦਿਖ ਗਏ ਜਦ ਤੈਨੂੰ ਉਹਨਾਂ ਨੇ ਰੱਖਿਆ ਨਹੀਂ ਹੈਗਾ।
ਦੇਖੋ ਮੰਮੀ, ਤੁਸੀਂ ਵੀ ਮੈਨੂੰ ਇੰਨਾ ਇੰਨਾ ਬੋਲਦੇ ਹੋ ਉੱਪਰ ਦੀ।
ਨਹੀਂ ਇੰਨਾ ਇੰਨਾ ਬੋਲਦੇ ਆ, ਫਿਰ ਬੋਲਣਾ ਨਹੀਂ ਹੈਗਾ ਜਦ ਤੂੰ ਬੱਚਿਆਂ ਨੂੰ ਛੱਡ ਕੇ ਚਲੇ ਗਈ।
ਸੁਨੈਰਾ ਵੀ ਮੈਨੂੰ ਉਹ ਬੋਲਦੀ ਆ ਤੁਹਾਡੇ ਪਿੱਛੇ ਲੱਗ ਕੇ।
ਕੀ ਕਹਿੰਦੀ ਆ ਉਹ?
ਤੇ ਬੋਲਦੀ ਉਹ ਆ ਨਾਲ ਦੀ ਨਾਲ। ਜੇ ਉਹ ਵੱਡੇ ਘਰੋਂ ਆਈ ਆ ਤਾਂ ਇਹਦਾ ਮਤਲਬ ਇਹ ਥੋੜ੍ਹਾ ਆ ਵੀ ਹਾਂ।
ਵੱਡਿਆਂ ਕੋਲ ਛੋਟਿਆਂ ਦੀ ਤੇ ਤਾਂ ਕੋਈ ਗੱਲ ਹੀ ਨਹੀਂ ਹੈਗੀ, ਬੜੇ ਛੋਟਿਆਂ ਦੀ।
ਤੁਸੀਂ ਹਮੇਸ਼ਾ ਉਹਦੀ ਸਾਈਡ ਲਈ ਆ, ਕਦੇ ਮੇਰੀ ਸਾਈਡ ਲਈ ਆ ਤੁਸੀਂ? ਕਦੇ ਨਹੀਂ ਲਈ ਹੈਗੀ।
ਮੈਂ ਤਾਂ ਕਦੇ ਕੁਝ ਕਿਹਾ ਹੀ ਨਹੀਂ ਤੁਹਾਨੂੰ।
ਮੈਂ ਤਾਂ ਕਹਿੰਦੀ ਆ ਵੀ ਰਲ ਮਿਲ ਕੇ ਰਹੋ, ਲੜਾਈ ਪਾਉਣ ਦਾ ਤਾਂ ਕੋਈ ਕੰਮ ਹੀ ਨਹੀਂ ਹੈਗਾ।
ਮੰਮੀ ਜੀ ਬੋਲੀ ਤਾਂ
ਹੋ ਗਏ, ਤੈਨੂੰ ਆਪਣੇ ਆਪ ਤੇ ਸ਼ਰਮ ਚਾਹੀਦੀ ਹੈ ਵੀ ਮੈਂ ਉੱਥੇ ਜਾ ਕੇ ਬਹਿ ਗਈ ਵੀ ਨਿਆਣਿਆਂ ਨੇ ਸਕੂਲ ਵੀ ਜਾਣਾ, ਨਿਆਣਿਆਂ ਦੀ ਜ਼ਿੰਮੇਵਾਰੀ ਕੌਣ ਚੱਕੂਗਾ ਪਹਿਲਾਂ ਤੂੰ ਦੱਸ? ਦੂਆ ਬੰਦਾ ਚੱਕਦਾ ਹੁੰਦਾ ਕੋਈ? ਮੇਰੇ ਤੇ ਹੁੰਦਾ ਕੰਮ?
ਨਹੀਂ, ਫਿਰ ਤੁਸੀਂ ਇੱਕ ਪਾਸੇ ਦਾ ਨਾ ਨਾ ਸੁਨੈਨਾ।
ਤੂੰ ਨਿਆਣਿਆਂ ਦਾ ਤਾਂ ਸੋਚਿਆ ਕਰ ਫਿਰ ਇੱਕ ਵਾਰ ਤਾਂ ਕਿਆ।
ਨਹੀਂ ਸੁਨੈਨਾ, ਨਿਆਣਿਆਂ ਬਾਰੇ ਤਾਂ ਮੇਰੀ ਤਾਂ ਗੱਲ ਹੀ ਨਹੀਂ ਸੁਣਦੇ ਤੁਸੀਂ।
ਤੂੰ ਨਿਆਣਿਆਂ ਦਾ ਤਾਂ ਕਮ ਸੇ ਕਮ ਸੋਚ ਸਕਦੀ ਵੀ ਮੈਂ ਨਿਆਣਿਆਂ ਨੂੰ ਕੀ ਕਰੂੰਗੀ।
ਸੁਨੈਨਾ ਨੂੰ ਤੁਸੀਂ ਕਦੇ ਕਿਹਾ ਵੀ ਹਾਂ ਵੀ ਜਿਵੇਂ ਬੋਲਦੀ ਆ ਉਹ ਜਾਂ ਉਹ ਕੰਮ ਕਰਦੀ ਆ? ਕਦੇ ਨਹੀਂ। ਤੁਸੀਂ ਉਹਦੀ ਸਪੋਰਟ ਹੀ ਲਈ ਆ, ਮੇਰੀ ਸਪੋਰਟ ਕਦੇ ਨਹੀਂ ਲੈਂਦੇ ਤੁਸੀਂ।
ਕਾਹਦੇ ਲਈ ਲਈ ਤੇਰੀ ਸਪੋਰਟ? ਤੂੰ ਮੈਨੂੰ ਦੱਸਦੀ ਹੈ ਵੀ ਆਹ ਕੰਮ ਮੇਰੇ ਨਾਲ ਏਦਾਂ ਕਰਦੀ ਹੈ। ਤੁਸੀਂ ਰਲ ਮਿਲ ਕੇ ਰਹੋ, ਤੁਹਾਨੂੰ ਇਹ ਕਹਿੰਦੀ ਆ ਵੀ ਤੁਸੀਂ ਰਲ ਮਿਲ ਕੇ ਰਹੋ। ਆਪਣਾ ਕੰਮ ਕਿੰਨਾ ਕੁ ਇੱਥੇ, ਕਿੰਨਾ ਕੁ ਕੰਮ ਹੈ ਜਿਹੜਾ ਤੁਸੀਂ ਕਰਦੀਆਂ, ਮੈਨੂੰ ਇਹ ਤਾਂ ਦੱਸੋ ਵੀ ਕੰਮ ਕਿੰਨਾ ਕੁ ਹੈ।
ਨਹੀਂ
ਬਾਹਰਲਾ ਕੰਮ, ਨੌਕਰੀ ਤੁਸੀਂ ਨਹੀਂ ਕਰਦੀਆਂ ਹੈਗੀਆਂ, ਘਰ ਦਾ ਕੰਮ ਹੀ ਹੈ। ਰੋਟੀ ਨਹੀਂ ਬਣਦੀ ਫਿਰ ਤੁਹਾਤੇ ਬਣਦਾ ਕੀ ਹੈ? ਪਹਿਲਾਂ ਮੈਨੂੰ ਇੱਦਾਂ ਦੱਸ ਦਿਓ ਵੀ ਤੂੰ ਕੌਣ ਬਾਹਰੋਂ ਲਾ ਲਿਆਇਆ ਕਰੀਏ ਰੋਟੀ? ਬੰਦੇ ਨੂੰ ਮਾੜਾ ਮੋਟਾ ਤਾਂ ਸੋਚਣਾ ਚਾਹੀਦਾ ਵੀ ਬੰਦੇ ਨੂੰ ਵੀ ਇੰਨਾ ਕੰਮ ਕਰਦੇ ਮਾੜਾ ਕਿੰਨਾ ਕੁ ਕੰਮ ਹੈ। ਅਸੀਂ ਕੰਮ ਦੋਨੇ ਰਲ ਮਿਲ ਕੇ ਮਿੰਟ ਲੱਗਦਾ ਕੰਮ ਕਰਨੇ ਨੂੰ।
ਮੰਮੀ, ਕੰਮ ਦੀ ਗੱਲ ਨਹੀਂ ਹੈਗੀ। ਜਿਹੜਾ ਦਿਖਾਉਂਦੀ ਆ ਨਾ ਮੈਂ ਵੀ ਇੰਨੇ ਅਮੀਰ ਘਰੋਂ ਆਈ ਆ, ਇੰਨੇ ਇੱਕਣ ਵਾਲੀ ਆ।
ਅਮੀਰ ਅਮੀਰ ਦੀ ਨਹੀਂ ਗੱਲ ਹੁੰਦੀ, ਗਰੀਬ ਅਮੀਰ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ।
ਫਿਰ ਤੁਸੀਂ ਤਾਂ ਨਹੀਂ, ਫਿਰ ਤੁਸੀਂ ਉਹਦੀ ਸਪੋਰਟ ਕਿਉਂ ਕਰਦੇ ਹੋ ਇੰਨੀ?
ਖਾਣੇ ਤਾਂ ਦੋ ਫੁਲਕੇ ਹੀ ਹੈ।
ਉਹਨੂੰ ਕਿਉਂ ਨਹੀਂ ਕੰਮ ਨੂੰ ਕਹਿੰਦੀ?
ਕਾਹਦੀ ਸਪੋਰਟ ਕਰਨੀ, ਮੈਨੂੰ ਦੱਸ ਤਾਂ ਸਹੀ ਵੀ ਕਾਹਦੀ ਕੰਮ ਉਹਨੇ ਵੀ ਕਰਨਾ, ਉਹਨੇ ਕਿਹੜਾ ਕਿਸੇ ਹੋਰ ਨੇ ਕਰਨਾ ਕੰਮ, ਉਹਨੇ ਵੀ ਕਰੂਗੀ ਕੰਮ ਉਹ ਵੀ।
ਉਹਨੂੰ ਕਾਹਤੇ ਨਹੀਂ ਕੰਮ ਨੂੰ ਕਹਿੰਦੇ?
ਤੂੰ ਆਪਣਾ ਦੇਖ, ਹੁਣ ਆਪਣਾ ਦੇਖਣਾ, ਕੰਮ ਇਕੱਠੀਆਂ ਕਰੋ, ਇੱਕ ਸਵੇਰ ਦਾ ਕਰ ਲਿਆ ਕਰੋ, ਇੱਕ ਸ਼ਾਮ ਦਾ ਕਰ ਲਿਆ ਕਰੋ।
ਬਸ ਸ਼ਾਮ ਦਾ ਫਿਰ ਕਰ ਲਿਆ ਕਰੇ, ਸਵੇਰ ਦਾ ਮੈਂ ਕਰ ਲਿਆ ਕਰੂੰਗੀ ਆਪਣਾ।
ਹਾਂ,
ਸਵੇਰੇ ਝਾੜੂ ਪੋਚਾ ਲਾ ਲਿਆ ਕਰੇ ਆਪਦਾ, ਬਾਕੀ ਮੈਂ ਕਰ ਲੂੰਗੀ।
ਲਾ ਦਿਆ ਕਰੂਗੀ। ਜੋ ਰੋਜ਼ ਲੜਾਈ ਪਾ ਕੇ ਤਾਂ ਸਰਨਾ ਨਹੀਂ ਹੈਗਾ ਵੀ ਰੋਜ਼ ਲੜਾਈ ਪਾ ਕੇ ਬੈਠੇ ਰਹੋ, ਲੋਕਾਂ ਨੂੰ ਜਲੂਸ ਦੱਸਣਾ, ਇਹ ਨਹੀਂ ਤੁਹਾਡੇ ਵਾਸਤੇ ਚੰਗੀ ਗੱਲ। ਮੈਂ ਤਾਂ ਇਹ ਕਹਿੰਦੀ ਹਾਂ, ਬਾਕੀ ਤੁਹਾਡੀ ਸਮਝ ਹੈ, ਜਿੱਦਾਂ ਤੁਸੀਂ ਸੋਚਣਾ ਉੱਦਾਂ ਤੁਸੀਂ ਦੇਖ ਲਓ। ਮੈਂ ਨਹੀਂ ਰੋਜ਼ ਲੋਕਾਂ ਨੂੰ ਤਮਾਸ਼ਾ ਦਿਖਾ ਸਕਦੀ।
ਤੁਸੀਂ ਸੁਨੈਨਾ ਨੂੰ ਸਮਝਾ ਦਿਓ ਬਸ, ਠੀਕ ਆ। ਸ਼ਾਮ ਦੀ ਵਾਰੀ।
ਹਾਂ ਠੀਕ ਹੈ, ਕੋਈ ਨਾ, ਮੈਂ ਕਹਿ ਦੂੰਗੀ ਵੀ ਕੰਮ ਆਪਣਾ ਭਾਈ ਕਰ ਲਿਆ ਕਰ ਤੂੰ।
ਹਾਂ, ਮੇਰੇ ਮੂੰਹ ਨਾ ਲੱਗੇ ਜ਼ਿਆਦਾ।
ਮੂੰਹ ਲੱਗਣੇ ਨੂੰ ਕੀ ਹੈ, ਉਹ ਕਿਹੜਾ
ਮਰੋੜ ਮਰੋੜ ਕੇ ਗੱਲਾਂ ਕਰਦੀ ਹੈ।
ਲੈ ਫਿਰ ਇਹੀ ਤਾਂ ਤੈਨੂੰ, ਇਹੀ ਤਾਂ ਤੇਰੇ ਅਕਲ ਦਾ ਪਰਦਾ ਭਰਿਆ ਹੋਇਆ ਤੇਰੇ ਅਕਲ 'ਚ।
ਮੈਨੂੰ ਗਵਾਂਢਣਾ ਕੋਲ ਗਵਾਂਢਣਾ ਕੋਲ ਜਾ ਕੇ ਗੱਲਾਂ ਕਰਦੀ ਆ।
ਕਿਸੇ ਕੋਲ ਨਹੀਂ ਬਹਿੰਦੀ ਜਾ ਕੇ ਉਹ। ਕਿਹੜੀਆਂ ਕੋਲ ਉਦੋਂ 2 ਮਿੰਟ ਖੜ ਜਾਵੇ ਤਾਂ ਖੜ ਜਾਵੇ, ਨਹੀਂ ਉਦਾਂ ਕਿਸੇ ਦੇ ਘਰੇ ਕਿਹਦੇ ਜਾਂਦੀ ਉਹ।
ਤੂੰ ਜਦ ਮੈਂ ਨਹੀਂ ਖੜਦੀ ਤੇ ਫਿਰ ਉਹ ਕਾਹਤੇ ਖੜਦੀ ਆ? ਮੈਨੂੰ ਤਾਂ ਖੜਨ ਨਹੀਂ ਦਿੰਦੇ ਕਦੇ।
ਹਾਂ, ਉਹ ਵੀ ਨਹੀਂ ਖੜੂਗੀ।
ਬੰਦ ਕਰ ਦੋ ਉਹਦਾ ਵੀ ਖੜਨਾ।
ਹਾਂ, ਇਹ ਨਾ ਨਾ ਗੱਲ ਚੱਬ ਚੱਬ ਕੇ ਕਰੀ ਚੱਲ ਪਈ।